ਕਈਆਂ ਦਾ ਮੋਟਾਪਾ, ਤੋਂਦ ਵੱਧ ਜਾਂਦੀ ਹੈ, ਪੇਟ ਵੱਧ ਜਾਂਦਾ, ਵਧੀ ਜਾਂਦਾ, ਫੈਟੀ ਲੀਵਰ ਹੋ ਗਿਆ, ਲੀਵਰ ਖਰਾਬ ਹੋ ਗਿਆ, ਖਾਈ ਜਾਣਾ ਪੀ ਜਾਣਾ, ਉਹ ਵਧੀ ਜਾਂਦਾ ਸਿਸਟਮ। ਇੱਕ ਤਾਂ ਨਿੰਬੂ ਪਾ ਕੇ ਨਾ ਸਵੇਰੇ ਸਵੇਰੇ ਗਰਮ ਪਾਣੀ ਪੀਣਾ ਬੰਦ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਸਕੀਆਂ ਭੈਣਾਂ ਨੂੰ ਤਾਂ ਬਹੁਤ ਬੇਨਤੀ ਹੈ ਮੇਰੀ, ਜਿਹੜੀਆਂ ਇੱਕ ਦੂਜੇ ਨੂੰ ਕਹੀ ਜਾਂਦੀਆਂ ਨੇ ਵੀ ਮੈਂ ਨਿੰਬੂ ਪਾਣੀ ਪੀਂਦੀ ਹਾਂ, ਮੈਂ ਸਵੇਰੇ ਗਰਮ ਪਾਣੀ 'ਚ ਨਿੰਬੂ ਪਾ ਕੇ ਪੀਂਦੀ ਹਾਂ। ਕੁਛ ਹੋਇਆ ਅੱਜ ਤੱਕ ਜਾਂ ਕੋਈ ਹੋਰ? ਉਲਟਾ ਪਤਾ ਕੀ ਹੁੰਦਾ, ਜੋੜਾਂ 'ਚ ਦਰਦ ਬੈਠ ਜਾਂਦਾ, ਯੂਰਿਕ ਐਸਿਡ ਵਧਣ ਲੱਗ ਜਾਂਦਾ। ਐ ਗਾਜਰ ਨਾ ਕੱਦੂਕਸ ਕਰ ਲਿਆ ਕਰੋ, ਗਾਜਰ ਦਾ ਟੰਡਲ ਜਿਹਾ ਸੁੱਟਿਆ ਨਾ ਕਰੋ ਵਿੱਚੋਂ ਕੱਢ ਕੇ, ਉਹਨੂੰ ਸਾਰਾ ਹੀ ਕੱਦੂਕਸ ਕਰਕੇ ਪੂਰੀ ਗਾਜਰ ਖਾਓ। ਫਿਰ ਰਾਤ ਨੂੰ ਨਾ ਇੱਕ ਕੌਲੀ 'ਚ ਭਿਓ ਕੇ ਰੱਖਿਆ ਕਰੋ। ਜਿਹੜੇ ਮਲਟੀ ਵਿਟਾਮਿਨ ਲੱਭਦੇ ਫਿਰਦੇ ਆਪਾਂ, 24 ਘੰਟੇ ਕੈਲਸ਼ੀਅਮ ਲੱਭਦੇ ਫਿਰਦੇ ਆ ਨਾ, ਉਹ ਤਕੜਾ ਕੈਲਸ਼ੀਅਮ, ਤਕੜਾ ਮਲਟੀ ਵਿਟਾਮਿਨ ਤੁਹਾਡੇ ਘਰ 'ਚ, ਤੁਹਾਡੀ ਰਸੋਈ 'ਚ ਹੋਣਾ ਚਾਹੀਦਾ। ਤੁਸੀਂ ਦੇਖੋਗੇ ਜਿਹੜਾ ਪੇਟ ਵੱਧ ਰਿਹਾ ਸੀ, ਵਜ਼ਨ ਵਧੀ ਜਾਂਦਾ ਸੀ, ਉਹ ਵੀ ਰਿਡਿਊਸ ਹੋ ਰਿਹਾ, ਫਾਇਦਾ ਹੋ ਰਿਹਾ। ਔਰ ਵਜ਼ਨ ਜਿਹੜਾ ਵੱਧ ਗਿਆ ਉਹ ਘਟਣਾ ਚਾਹੀਦਾ, ਔਰ ਜਿਹੜਾ ਘਟ ਜਾਂਦਾ ਦੁਨੀਆ ਦਾ ਫੇਰ ਵੱਧ ਜਾਂਦਾ। ਉਹਦੇ ਵਾਸਤੇ ਸਾਡੇ ਵੈਦ ਜੀ ਨੇ ਜਿਹੜਾ ਬਣਾ ਕੇ ਦਿੱਤਾ ਪੰਚਮ ਗੋਂਦ, ਕਿਉਂਕਿ ਜਿਨ੍ਹਾਂ ਦਾ ਵਜ਼ਨ 120 ਕਿਲੋ, 100 ਕਿਲੋ, 110 ਕਿਲੋ, ਉਹਨਾਂ ਦਾ ਵਜ਼ਨ ਘਟਾਉਣ ਵਾਸਤੇ ਫਿਰ ਪੂਰਾ ਪ੍ਰੋਪਰ ਟਰੀਟਮੈਂਟ ਦੇਣਾ ਪੈਂਦਾ।
ਪਤਲਾ ਹਰ ਕੋਈ ਹੋਣਾ ਚਾਹੁੰਦਾ ਹੈ, ਮੋਟਾਪੇ ਤੋਂ ਦੂਰ ਹਰ ਕੋਈ ਰਹਿਣਾ ਚਾਹੁੰਦਾ ਹੈ, ਪਰ ਕੀ ਕਰੀਏ, ਪਤਾ ਹੀ ਨਹੀਂ ਚੱਲਦਾ ਕਿਵੇਂ ਥੋੜਾ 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 ਵਜ਼ਨ ਵਧਦੇ ਵਧਦੇ ਇੰਨਾ ਜ਼ਿਆਦਾ ਵਜ਼ਨ ਵੱਧ ਜਾਂਦਾ ਹੈ ਕਿ ਲੱਗਦਾ ਹੈ ਕਿ ਇਹਦੇ ਲਈ ਤਾਂ ਹੁਣ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪਏਗੀ। ਫਿਰ ਕਈ ਤਰ੍ਹਾਂ ਦੇ ਅਸੀਂ ਨੁਸਖੇ ਵੀ ਅਪਣਾ ਕੇ ਦੇਖਦੇ ਹਾਂ, ਕਦੇ ਜਿਮ ਜਾਂਦੇ ਹਾਂ, ਕਦੇ ਸੈਰ ਵੀ ਸ਼ੁਰੂ ਕਰਦੇ ਹਾਂ, ਪਰ ਕੁਝ ਵੀ ਪੱਕੇ ਤੌਰ ਤੇ ਨਹੀਂ ਕਰ ਪਾਉਂਦੇ, ਕੰਟੀਨਿਊ ਨਹੀਂ ਕਰ ਪਾਉਂਦੇ ਤੇ ਰਿਜ਼ਲਟ ਵੀ ਉਵੇਂ ਦੇ ਨਜ਼ਰ ਨਹੀਂ ਆਉਂਦੇ। ਫਿਰ ਸੋਚਦੇ ਹਾਂ ਕਿ ਕੁਝ ਖਾ ਕੇ ਜਾਂ ਕੁਝ ਅਜਿਹਾ ਸਾਨੂੰ ਦੱਸਿਆ ਜਾਵੇ ਜਿਸ ਨੂੰ ਅਸੀਂ ਰੋਜ਼ ਘਰ ਦੇ ਵਿੱਚ ਅਪਣਾ ਲਈਏ ਤੇ ਅਸੀਂ ਪਤਲੇ ਹੋ ਜਾਈਏ। ਸੋ ਪਤਲਾ ਹੋਣਾ ਇੰਨਾ ਵੀ ਮੁਸ਼ਕਿਲ ਨਹੀਂ ਹੈ ਜੇ ਤੁਸੀਂ ਠਾਣ ਲਓ। ਤਾਂ ਅੱਜ ਦੀ ਵੀਡੀਓ ਵਿੱਚ ਜ਼ਰੂਰ ਤੁਹਾਨੂੰ ਦੱਸਾਂਗੇ ਕਿ ਆਪਾਂ ਮੋਟਾਪੇ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ, ਕਿਉਂਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਮੋਟਾਪੇ ਦੇ ਨਾਲ ਅੱਗੋਂ ਢੇਰ ਸਾਰੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ। high bp ਦੀ ਪ੍ਰੋਬਲਮ ਵੀ ਹੋ ਜਾਂਦੀ ਹੈ, ਕੋਲੇਸਟ੍ਰੋਲ ਵਧਣ ਲੱਗਦਾ ਹੈ, ਫੈਟੀ ਲੀਵਰ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਹੌਲੀ ਹੌਲੀ ਅੱਗੋਂ ਹਾਰਟ ਨੂੰ ਲੈ ਕੇ ਵੀ ਜੋ ਹੈ ਬਿਮਾਰੀਆਂ ਹੋਣ ਦਾ ਖਤਰਾ ਵਧਣ ਲੱਗਦਾ ਹੈ। ਸੋ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿਣਾ ਹੈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੇ ਬਾਡੀ ਦੇ ਐਕਸਟਰਾ ਫੈਟ ਨੂੰ ਆਪਣੇ ਤੋਂ ਦੂਰ ਕਰ ਦਈਏ। ਤਾਂ ਫਿਰ ਆਯੁਰਵੈਦ ਨੇ ਸਾਨੂੰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦਿੱਤੀਆਂ ਨੇ ਜਿਨ੍ਹਾਂ ਨੂੰ ਅਗਰ ਅਸੀਂ ਸਹੀ ਢੰਗ ਦੇ ਨਾਲ ਅਪਣਾਵਾਂਗੇ ਤਾਂ ਅਸੀਂ ਫਿਟ ਐਂਡ ਫਾਈਨ ਹੋ ਸਕਦੇ ਹਾਂ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਮੈਂ ਹਾਂ Harjot kaur, ਤੁਸੀਂ ਵੇਖ ਰਹੇ ਹੋ ਖਾਸ health awareness programme health advice with Harjot Kaur. ਤੁਹਾਡੇ ਸਾਰਿਆਂ ਦੇ ਕਈਆਂ ਦੇ ਸਵਾਲ ਔਰ ਕਈਆਂ ਨੇ ਕਮੈਂਟਸ ਵਿੱਚ ਲਿਖਿਆ ਸੀ ਕਿ ਮੋਟਾਪੇ ਨੂੰ ਦੂਰ ਕਰਨ ਲਈ ਵੀ ਵੀਡੀਓ ਜ਼ਰੂਰ ਬਣਾਈ ਜਾਵੇ, ਤਾਂ ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਲਈ ਹੀ ਖਾਸ ਹੈ, ਕਿਉਂਕਿ ਸਿਰਫ ਮੋਟਾਪਾ ਦੂਰ ਕਰਨ ਲਈ ਹੀ ਨਹੀਂ ਬਲਕਿ ਸਾਨੂੰ ਅਗਰ ਤੁਸੀਂ healthy ਵੀ ਹੋ, ਪ੍ਰੋਪਰ ਹੋ, ਤਾਂ ਵੀ ਸਾਨੂੰ ਕੰਟੀਨਿਊ ਸਾਡੀ health ਜਿਹੜੀ ਹੈ ਚੰਗੀ ਤਰ੍ਹਾਂ ਬਣੀ ਰਵੇ, ਉਸਦੇ ਲਈ ਵੀ ਸਾਨੂੰ ਚੰਗੀਆਂ ਆਦਤਾਂ ਜ਼ਰੂਰ ਅਪਣਾਉਣੀਆਂ ਚਾਹੀਦੀਆਂ ਨੇ। ਸੋ ਜਿਨ੍ਹਾਂ ਜਿਨ੍ਹਾਂ ਨੇ ਮੋਟਾਪਾ ਦੂਰ ਕਰਨਾ ਹੈ, ਨਾਲ ਦੀ ਨਾਲ ਤੁਸੀਂ ਆਪਣੀ ਡਾਇਰੀ ਔਰ ਪੈਨ ਵੀ ਜ਼ਰੂਰ ਲੈ ਲਓ, ਕਿਉਂਕਿ ਅੱਜ ਦੀ ਵੀਡੀਓ ਵਿੱਚ ਜੋ ਜੋ ਗੱਲਾਂ ਦੱਸਾਂਗੇ ਉਹਨਾਂ ਨੂੰ ਨੋਟ ਕਰ ਲਓ, ਆਪਣੀ ਡੇਲੀ ਲਾਈਫ ਵਿੱਚ ਜ਼ਰੂਰ ਅਪਣਾਓ ਤਾਂ ਕਿ ਤੁਸੀਂ ਆਪਣੇ ਮੋਟਾਪੇ ਨੂੰ ਦੂਰ ਕਰ ਦਿਓ। ਤੇ ਸਵਾਗਤ ਕਰਦੇ ਹਾਂ ਜੀ ਵੈਦਬਾਨ ਆਯੁਰਵੈਦ ਦੇ MD mister Subhash Goyal ਜੀ ਦਾ। ਬਹੁਤ ਬਹੁਤ ਸਵਾਗਤ ਹੈ ਸਰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਜਾਣਕਾਰੀ।
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ, ਪ੍ਰਮਾਤਮਾ ਕਰੇ, ਵਾਹਿਗੁਰੂ ਕਰੇ, ਸਾਰਿਆਂ ਦੇ ਉੱਤੇ ਕਿਰਪਾ ਬਣੀ ਰਹੇ ਬਾਬਾ ਜੀ ਦੀ। ਅੱਜ ਆਪਾਂ ਨੇ ਗੱਲ ਕਰਨੀ ਆ ਬਹੁਤ ਹੀ ਖਾਸ ਵਿਸ਼ੇ ਤੇ ਔਰ ਬਹੁਤ ਹੀ ਵਧੀਆ ਘਰੇਲੂ ਨੁਸਖਿਆਂ ਦੇ ਉੱਤੇ ਕਿ ਤੁਹਾਡੇ ਘਰ ਦੇ ਵਿੱਚ ਆਪਾਂ ਕੀ ਲੈ ਸਕਦੇ ਹਾਂ। ਦੋ ਚੀਜ਼ਾਂ ਬਹੁਤ ਮਸਟ ਨੇ ਜਿਹੜੀਆਂ ਸਾਡੇ ਬਾਡੀ ਦੇ ਵਿੱਚ ਜਾਣੀਆਂ ਚਾਹੀਦੀਆਂ ਨੇ ਰੋਜ਼, ਕਦੀ ਕਦੀ ਨਹੀਂ, ਰੋਜ਼। ਕੀ ਨੇ ਉਹ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਉਹਨਾਂ ਦਾ ਫਾਇਦਾ, ਜਿਹੜੇ ਲੋਕਾਂ ਦਾ ਵਜ਼ਨ ਵੱਧ ਰਿਹਾ, ਸਰੀਰ 'ਚ ਦਰਦਾਂ ਹੋਈ ਜਾਂਦੀਆਂ ਨੇ, ਬਿਨਾਂ ਮਤਲਬ ਕਿਸੇ ਨੂੰ ਐਵੇਂ ਛੋਟੀ ਉਮਰ 'ਚ ਹੀ ਐਨਕਾਂ ਲੱਗ ਜਾਂਦੀਆਂ ਨੇ, ਕਿਸੇ ਦਾ ਕੱਦ ਨਹੀਂ ਵੱਧਦਾ ਬੱਚੇ ਦਾ, ਕਿਸੇ ਮਾਂ ਭੈਣ ਦੀ ਸਾਰਾ ਦਿਨ ਉਹੀ ਕੀ ਕਹਿੰਦੇ ਨੇ ਢੂਹੀ ਦੁਖਦੀ ਆ, ਕਮਰ ਦੁਖੀ ਜਾਂਦੀ ਆ, ਜਾਂ ਕਹਿ ਲਓ ਸਰੀਰ ਥੱਕਿਆ ਰਹਿੰਦਾ, ਫੈਟੀ ਲੀਵਰ ਹੋ ਗਿਆ, ਫਲਾਣਾ ਹੋ ਗਿਆ। ਜਦੋਂ ਬਿਮਾਰੀਆਂ ਗਿਣਨ ਬੈਠਦੀਆਂ ਨੇ ਸਾਡੀਆਂ ਭੈਣਾਂ, ਉਹ ਕਹੂਗੀ ਮੈਨੂੰ ਥਾਇਰਾਇਡ ਵੀ ਆ ਵੀਰੇ, ਮੈਨੂੰ ਬੱਚੇਦਾਨੀ 'ਚ ਰਸੌਲੀ ਵੀ ਆ, ਅਤੇ ਵੀਰੇ ਮੇਰੀ ਤਾਂ ਕਲਸਟਰ ਵੀ ਮੁੱਕਿਆ ਰਹਿੰਦਾ, ਕਦੇ ਵੱਧ ਜਾਂਦਾ। ਐ ਮਤਲਬ ਗੱਲਾਂ ਐਂ ਕਰਨਗੀਆਂ। ਮੈਂ ਕਦੇ ਕਦੇ ਕਹਿਣਾ ਹੁੰਦਾ, ਭੈਣੇ ਸਾਰੀਆਂ ਬਿਮਾਰੀਆਂ ਤੂੰ ਹੀ ਲਿਆਈ, ਸਾਰਾ ਪਿੰਡ ਬਾਕੀ ਵਿਹਲਾ ਕਰਤਾ ਤੂੰ। ਉਹ ਕਹਿੰਦੀ ਨਾ ਵੀਰੇ ਬਸ ਬੁਰਾ ਹੀ ਹਾਲ ਆ, ਕੀ ਕਰੀਏ, ਸਾਰਾ ਦਿਨ ਨਾ ਤਾਂ ਕੋਈ ਖਾਣ ਦੀ ਚੀਜ਼ ਚੱਜ ਦੀ ਆਉਂਦੀ ਅੱਗੇ ਵਾਂਗੂ, ਨਾ ਕੁਛ ਹੋਰ, ਬਸ ਐਂ ਵੀ ਬਸ ਕੰਮਾਂ ਕਾਰਾਂ 'ਚ ਲੱਗੇ ਰਹਿੰਦੇ ਹਾਂ, ਜੋ ਮਿਲ ਗਿਆ ਖਾਈ ਜਾਂਦੇ ਹਾਂ, ਫਿਰ ਡਾਕਟਰਾਂ ਦੇ ਪੱਲੇ ਪੈ ਜਾਂਦੇ ਹਾਂ। ਕਿੱਡੀ ਗੱਲ ਹੈ ਇਹ, ਬਹੁਤ ਬੜੀ ਗੱਲ ਹੈ, ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ ਕਿ ਜੇ ਅਸੀਂ ਦੋ ਤਿੰਨ ਚੀਜ਼ਾਂ ਜ਼ਿੰਦਗੀ 'ਚ ਸੈੱਟ ਕਰ ਲਈਏ, ਮੈਂ ਕਹਿੰਦਾ ਤੁਹਾਨੂੰ ਕੋਈ ਬਿਮਾਰੀ ਛੇਤੀ ਨੇੜੇ ਨਹੀਂ ਖੜ੍ਹ ਸਕਦੀ। ਅਸੀਂ ਵੀ ਤਾਂ ਯਾਰ ਤੁਹਾਡੇ ਮੂਹਰੇ 60-60 ਸਾਲ ਦੇ ਹੋ ਗਏ, ਤਾਂ ਐਡੀ ਗੱਲ ਥੋੜ੍ਹੀ ਹੈ ਵੀ ਐਵੇਂ ਤੁਰੇ ਰਹੋ ਵੀ ਹਰ ਗੱਲ ਨੂੰ ਕਦੇ ਵਾਲ ਝੜ ਗਏ, ਕਦੇ ਕਦੇ ਨੱਕ ਚੱਲ ਪਿਆ, ਕਦੇ ਮਾੜੇ ਮੋਟੇ ਤਾਂ ਚਲੋ ਚੱਲਦੇ ਰਹਿੰਦੇ ਨੇ ਥੋੜ੍ਹੇ ਮੋਟੀਆਂ ਚੀਜ਼ਾਂ ਲਾਈਫ ਦੇ ਵਿੱਚ। ਇਹ ਤਾਂ ਨਹੀਂ ਹੈ ਵੀ ਮੇਜਰ ਬਿਮਾਰੀਆਂ ਲੈ ਕੇ ਐਡੀਆਂ ਐਡੀਆਂ ਆਪਾਂ ਛੋਟੇ ਛੋਟੀ ਉਮਰਾਂ 'ਚ ਤੁਰੇ ਫਿਰਦੇ ਹਾਂ। ਕਈਆਂ ਦਾ ਮੋਟਾਪਾ, ਤੋਂਦ ਵੱਧ ਜਾਂਦੀ ਆ, ਪੇਟ ਵੱਧ ਜਾਂਦਾ, ਵਧੀ ਜਾਂਦਾ, ਫੈਟੀ ਲੀਵਰ ਹੋ ਗਿਆ, ਲੀਵਰ ਖਰਾਬ ਹੋ ਗਿਆ, ਖਾਈ ਜਾਣਾ ਪੀ ਜਾਣਾ, ਉਹ ਵਧੀ ਜਾਂਦਾ ਸਿਸਟਮ। ਉਹ ਸਾਰੀਆਂ ਚੀਜ਼ਾਂ ਦਾ ਸਭ ਤੋਂ ਵਧੀਆ ਇਲਾਜ ਦੱਸਾਂ, ਜੇ ਰੋਜ਼ ਕਰਨਾ ਕਰ ਸਕਦੇ ਹੋ ਤਾਂ ਗੱਲ ਕਰਿਓ। ਇੱਕ ਤਾਂ ਨਿੰਬੂ ਪਾ ਕੇ ਨਾ ਸਵੇਰੇ ਸਵੇਰੇ ਗਰਮ ਪਾਣੀ ਪੀਣਾ ਬੰਦ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਸਕੀਆਂ ਭੈਣਾਂ ਨੂੰ ਤਾਂ ਬਹੁਤ ਬੇਨਤੀ ਹੈ ਮੇਰੀ, ਜਿਹੜੀਆਂ ਇੱਕ ਦੂਜੇ ਨੂੰ ਕਹੀ ਜਾਂਦੀਆਂ ਨੇ ਵੀ ਮੈਂ ਨਿੰਬੂ ਪਾਣੀ ਪੀਂਦੀ ਹਾਂ, ਮੈਂ ਸਵੇਰੇ ਗਰਮ ਪਾਣੀ 'ਚ ਨਿੰਬੂ ਪਾ ਕੇ ਪੀਂਦੀ ਹਾਂ। ਕੁਛ ਹੋਇਆ ਅੱਜ ਤੱਕ? ਮੈਨੂੰ ਇੱਕ ਨਹੀਂ ਮਿਲੀ ਜਿਹਨੇ ਕਿਹਾ ਹੋਵੇ ਮੈਨੂੰ 10 ਸਾਲ ਹੋ ਗਏ ਨਿੰਬੂ ਪਾਣੀ ਪੀਂਦੀ ਨੂੰ ਔਰ ਮੇਰਾ ਵਜ਼ਨ ਘੱਟ ਗਿਆ ਹੋਵੇ।
ਜਾਂ ਕੋਈ ਹੋਰ। ਉਲਟਾ ਪਤਾ ਕੀ ਹੁੰਦਾ? ਜੋੜਾਂ 'ਚ ਦਰਦ ਬੈਠ ਜਾਂਦਾ, ਯੂਰਿਕ ਐਸਿਡ ਵਧਣ ਲੱਗ ਜਾਂਦਾ, ਹੋਰ ਬਹੁਤ ਨੁਕਸਾਨ ਨੇ ਇਸ ਚੀਜ਼ ਤੇ। ਅਸੀਂ ਬਸ ਅੰਨ੍ਹੇਵਾਹ ਦੱਬੀ ਜਾਂਦੇ ਹਾਂ, ਖਾਈ ਜਾਂਦੇ ਹਾਂ ਜਿਹੜਾ ਕੁਛ ਕਿਸੇ ਨੇ ਕਹਿ ਦਿੱਤਾ। ਹਾਂ, ਜੇ ਤੁਸੀਂ ਬਹੁਤਾ ਤੰਦਰੁਸਤ ਰਹਿਣਾ ਚਾਹੁੰਦੇ ਹੋ, ਸਵੇਰੇ ਜੀ ਵੀ ਕਰਦਾ ਖਾਲੀ ਪੇਟ ਕਰਨਾ, ਤਾਂ ਖੀਰਾ ਖਾ ਲਿਆ ਕਰੋ ਇੱਕ। ਪਹਿਲਾਂ ਖੀਰਾ ਖਤਮ ਕਰ ਲਓ, ਫਿਰ ਇੱਕ ਗਾਜਰ ਖਾ ਲਿਆ ਕਰੋ। ਐ ਗਾਜਰ ਨਾ ਕੱਦੂਕਸ ਕਰ ਲਿਆ ਕਰੋ, ਗਾਜਰ ਦਾ ਟੰਡਲ ਜਿਹਾ ਸੁੱਟਿਆ ਨਾ ਕਰੋ ਵਿੱਚੋਂ ਕੱਢ ਕੇ, ਉਹਨੂੰ ਸਾਰਾ ਹੀ ਕੱਦੂਕਸ ਕਰਕੇ ਪੂਰੀ ਗਾਜਰ ਖਾਓ। ਕਿਉਂਕਿ ਟੰਡਲ ਜਿਹੜਾ ਹੁੰਦਾ ਨਾ ਵਿੱਚ ਪੀਲਾ ਜਿਹਾ, ਅਸੀਂ ਇਹ ਬਹਾਨਾ ਲਾ ਕੇ ਸੁੱਟ ਦਿੰਦੇ ਵੀ ਮੇਰਾ ਇਹਦੇ ਨਾਲ ਢਿੱਡ ਦੁਖਣ ਲੱਗ ਜਾਂਦਾ, ਜਿਹਦਾ ਫਾਇਦਾ ਨਹੀਂ। ਉਹੀ ਫਾਇਦਾ ਕਰਦਾ, ਉਹ ਰੀੜ੍ਹ ਦੀ ਹੱਡੀ ਹੈ ਸਾਡੀ, ਜਿਹੜੇ ਮਣਕੇ ਜਿਹੇ ਹਿੱਲੇ ਰਹਿੰਦੇ ਨੇ 24 ਘੰਟੇ, ਉਹ ਫਾਇਦਾ ਕਰੂ, ਉਹਦੇ ਵਿੱਚ ਬਲੱਡ ਪੂਰਾ ਕਰੂ। ਮੈਂ ਤੁਹਾਡੇ ਵਰਗਾ ਹੋ ਕੇ ਤੁਹਾਡੇ ਨਾਲ ਗੱਲ ਕਰਦਾ, ਕਿਤੇ ਐਂ ਸੋਚਦੇ ਹੋ ਵੀ ਗੋਇਲ ਪਤਾ ਨਹੀਂ ਕਿਉਂ ਐ ਬੋਲੀ ਜਾਂਦਾ। ਮੈਂ ਤਾਂ ਉਹੀ ਗੱਲ ਕਹੂੰਗਾ ਜਿਹੜੀ ਐਨ ਸਿੱਧੀ ਸਮਝ ਆਵੇ, ਟੇਢਾ ਵਲ ਪਾਉਣ ਦੀ ਮੈਨੂੰ ਆਦਤ ਹੀ ਨਹੀਂ, ਨਾ ਮੈਂ ਪਾਵਾਂ। ਸਮਝ ਗਏ ਨਾ? ਤਾਂ ਗਾਜਰ ਖਾ ਲਓ, ਫੇਰ ਪਾ ਲਓ 15-20 ਮਿੰਟ ਦਾ ਗੈਪ। ਫਿਰ ਰਾਤ ਨੂੰ ਨਾ ਇੱਕ ਕੌਲੀ 'ਚ ਭਿਓ ਕੇ ਰੱਖਿਆ ਕਰੋ। ਜਿਹੜੇ ਮਲਟੀ ਵਿਟਾਮਿਨ ਲੱਭਦੇ ਫਿਰਦੇ ਆਪਾਂ, 24 ਘੰਟੇ ਕੈਲਸ਼ੀਅਮ ਲੱਭਦੇ ਫਿਰਦੇ ਆ ਨਾ, ਉਹ ਤਕੜਾ ਕੈਲਸ਼ੀਅਮ, ਤਕੜਾ ਮਲਟੀ ਵਿਟਾਮਿਨ ਤੁਹਾਡੇ ਘਰ 'ਚ, ਤੁਹਾਡੀ ਰਸੋਈ 'ਚ ਹੋਣਾ ਚਾਹੀਦਾ। ਇੱਕ ਕੌਲੀ ਲਓ ਕੰਚ ਦੀ, ਇੱਕ ਅਖਰੋਟ, 5 ਬਦਾਮ, ਇੱਕ ਅੰਜੀਰ, 5 ਕਿਸ਼ਮਿਸ਼, ਉਹਦੇ ਵਿੱਚ ਰਾਤ ਨੂੰ ਭਿਉਂ ਦਿਓ। ਸਵੇਰੇ ਉੱਠ ਕੇ ਉਹ ਪਾਣੀ ਡੋਲ੍ਹ ਦਿਓ, ਉਹ ਪੀਸ ਚੱਕ ਚੱਕ ਕੇ ਚਬਾ ਚਬਾ ਕੇ ਖਾਓ ਗਾਜਰ ਤੋਂ 15 ਮਿੰਟ ਬਾਅਦ। ਇਹ ਹੋ ਗਿਆ ਤੁਹਾਡਾ ਸਵੇਰ ਦਾ ਨਾਸ਼ਤਾ। ਉਸ ਤੋਂ 15-20 ਮਿੰਟ ਬਾਅਦ ਤੁਹਾਡਾ ਜੋ ਮਨ ਕਰਦਾ, ਤੁਹਾਡਾ ਚਾਹ ਪਾਣੀ, ਦੁੱਧ, ਲੱਸੀ, ਜੋ ਪੀਣ ਨੂੰ ਜੀ ਕਰਦਾ, ਨਾਸ਼ਤਾ ਕਰਨ ਨੂੰ ਕਰੋ, ਲੇਕਿਨ ਪਹਿਲਾ ਫੂਡ ਇਹ ਕਰ ਦਿਓ ਪੇਟ ਦੇ ਵਿੱਚ ਫਿੱਟ। ਤੁਸੀਂ ਦੇਖੋਗੇ ਜਿਹੜਾ ਪੇਟ ਵੱਧ ਰਿਹਾ ਸੀ, ਵਜ਼ਨ ਵਧੀ ਜਾਂਦਾ ਸੀ, ਉਹ ਵੀ ਰਿਡਿਊਸ ਹੋ ਰਿਹਾ, ਫਾਇਦਾ ਹੋ ਰਿਹਾ। ਔਰ ਵਜ਼ਨ ਜਿਹੜਾ ਵੱਧ ਗਿਆ ਉਹ ਘਟਣਾ ਚਾਹੀਦਾ, ਔਰ ਜਿਹੜਾ ਘਟ ਜਾਂਦਾ ਦੁਨੀਆ ਦਾ ਫੇਰ ਵੱਧ ਜਾਂਦਾ। ਉਹਦੇ ਵਾਸਤੇ ਸਾਡੇ ਵੈਦ ਜੀ ਨੇ ਜਿਹੜਾ ਬਣਾ ਕੇ ਦਿੱਤਾ ਪੰਚਮ ਗੋਂਦ। ਪੰਜ ਗੋਂਦ ਨੇ ਉਹ 'ਚ, ਪਹਿਲੀ ਗੋਂਦ ਮੋਰਿੰਗਾ, ਫਿਰ ਗੋਂਦ ਚਿਲਗੋਜ਼ਾ, ਫਿਰ ਗੋਂਦ ਕਿੱਕਰ, ਫਿਰ ਗੋਂਦ ਪਿੱਪਲ, ਫਿਰ ਗੋਂਦ ਨਿੰਮ। ਪੰਜ ਤਰ੍ਹਾਂ ਦੀ ਗੋਂਦ ਹੈ। ਇਹ ਆਪਣੀਆਂ ਮਾਤਾ ਭੈਣਾਂ ਪਹਿਲਾਂ ਪੰਜੀਰੀ 'ਚ ਪਾ ਕੇ ਖਵਾਉਂਦੀਆਂ ਹੁੰਦੀਆਂ ਸੀਗੀਆਂ, ਛਿਲੇ ਦੇ ਵਿੱਚ ਵੀ, ਵੀ ਕੁੜੀ ਦਾ ਛਿਲਾ ਹੋਇਆ, ਇਹਦਾ ਵਜ਼ਨ ਨਾ ਵੱਧ ਜੇ, ਮੋਟੀ ਨਾ ਹੋ ਜੇ। ਇਹ ਪੰਜੀਰੀ 'ਚ ਵੀ ਪੈਂਦੀਆਂ ਸੀ, ਫਿਰ ਉਹ 'ਚ ਕਾਲੀ ਮਿਰਚ ਵੀ ਪੈਂਦੀ ਸੀ, ਫਿਰ ਉਹਦੇ ਵਿੱਚ ਹਰੜ ਬਹੇੜੇ ਆਮਲੇ ਵੀ ਪੈਂਦੇ ਸੀ। ਮਤਲਬ ਇਹ ਸਾਰੀਆਂ ਚੀਜ਼ਾਂ ਪਾ ਕੇ ਤਾਂ ਉਹ ਚੀਜ਼ ਕੀ ਸੀ, ਫਾਇਦਾ ਕਰਦੀ ਸੀ। ਤਾਂ ਹੁਣ ਮੈਂ ਉਹਨੂੰ ਕੀ ਕੀਤਾ, ਮੈਂ ਤੁਹਾਨੂੰ ਕੈਪਸੂਲ 'ਚ ਪਾ ਕੇ ਦੇਤਾ, ਪੰਜ ਗੂੰਦ ਦਾ ਬਣਾਤਾ ਪੰਚਮ ਗੋਂਦ। ਜੇ ਤੁਸੀਂ ਘਰੇ ਬਣਾਓ ਤਾਂ ਬਹੁਤ ਵਧੀਆ, ਮੈਂ ਤੇ ਬੋਲ ਹੀ ਦਿੱਤਾ ਸਾਰਾ ਕੁਝ, ਬਣ ਵੀ ਜਾਊਗਾ। ਜਿਨ੍ਹਾਂ ਦੇ ਚੱਜ ਦੇ ਪੰਸਾਰੀਆਂ ਨਾਲ ਰਿਸ਼ਤੇਦਾਰੀਆਂ ਨੇ, ਦੋਸਤੀਆਂ ਨੇ, ਉਹ ਬਣਾ ਵੀ ਦੇਣਗੇ। ਪੰਜ ਇਹ ਗੂੰਦ ਪੈ ਗਈਆਂ, ਫਿਰ ਇਹਦੇ ਵਿੱਚ ਪੈ ਗਈ ਜੀ ਤੁਹਾਡੀ ਸੁੰਢ, ਕਾਲੀ ਮਿਰਚ, ਪਿੱਪਲੀ ਤੇ ਕਲੌਂਜੀ। ਸੁੰਢ, ਕਾਲੀ ਮਿਰਚ, ਪਿੱਪਲੀ ਤੇ ਕਲੌਂਜੀ, ਚਾਰ ਜੜੀ ਬੂਟੀਆਂ ਪੈ ਗਈਆਂ ਇਹਦੇ ਵਿੱਚ। ਇਹ ਬਣ ਗਿਆ ਪੰਚਮ ਗੋਂਦ ਘਟਾਏ ਤੋਂਦ। ਪੰਚਮ ਗੋਂਦ ਘਟਾਏ ਤੋਂਦ, ਮਤਲਬ ਵਧਿਆ ਹੋਇਆ ਢਿੱਡ ਘਟਾਉਣ ਵਾਸਤੇ ਇੱਕ ਕੈਪਸੂਲ 11 ਵਜੇ ਖਾਣ ਨੂੰ ਦੇਈਦਾ ਰੋਜ਼, ਬਹੁਤੀ ਜ਼ਿਆਦਾ ਦਵਾਈ ਨਹੀਂ। ਫਿਰ ਨਾਲ ਇਹਦੇ ਦਿੰਦੇ ਹਾਂ ਅਸੀਂ ਪੀਣ ਵਾਸਤੇ, ਪੀਣ ਵਾਸਤੇ ਦਿੰਦੇ ਹਾਂ, ਜਿਨ੍ਹਾਂ ਲੋਕਾਂ ਨੇ ਇਸਤੇਮਾਲ ਕੀਤਾ ਉਹਨਾਂ ਨੂੰ ਪਤਾ ਹੈ, ਗੁੱਲੂ ਗੁੱਲੂ, ਇਹਦਾ ਨਾਮ ਮੈਂ ਹੀ ਮਜ਼ਾਕ ਮਜ਼ਾਕ 'ਚ ਰੱਖਿਆ ਸੀਗਾ, ਕਿਤੇ ਕਹੂੰ ਵੀ ਕੋਈ ਬਹੁਤ ਬੜੀ। ਅਸੀਂ ਬੈਠੇ ਸੀਗੇ ਤੇ ਚਾਰ ਪੇਸ਼ੈਂਟ ਵੀ ਬੈਠੇ ਸੀ। ਮੈਂ ਕਿਹਾ ਜੀ ਮੋਟਾਪੇ ਲਈ ਦਵਾਈ ਬਣਾਈ ਹੈ, ਕਿ ਇਹਦਾ ਨਾਂ ਕੀ ਰੱਖ ਦਈਏ? ਕਹਿੰਦੇ ਬਸ ਗੋਲੂ ਮੋਲੂ ਜੇ ਬਣ ਜਾਂਦੇ ਆ ਲੋਕੀ, ਉਹਨਾਂ ਦਾ ਨਾਂ ਗੁੱਲੂ ਗੁੱਲੂ ਰੱਖ ਦਿਓ। ਮੈਂ ਕਿਹਾ ਚਲੋ ਠੀਕ ਆ। ਅਸੀਂ ਇਹਦਾ ਨਾਂ ਰੱਖਿਆ ਗੁਲੂ ਗੁਲੂ ਸਲਿਮਿੰਗ ਸਿਰਪ। ਇਹ ਪੀਣ ਵਾਲੀ ਦਵਾਈ ਆ। ਇਹਨੂੰ 30 ml ਲੈਣਾ ਸਵੇਰੇ, 30 ml ਲੈਣਾ ਸ਼ਾਮ ਨੂੰ। 30 ml ਇਹਦੇ ਨਾਲ ਢੱਕਣ ਦਿੱਤਾ ਜਾਂਦਾ, ਉਹਦੇ ਨਾਲ ਨਾਪਿਆ ਜਾਂਦਾ। ਤੁਸੀਂ ਦੇਖੋ ਇਹਦੇ 'ਚ ਕੀ ਕੁਝ ਪਾਇਆ, ਤੁਹਾਨੂੰ ਲੱਗੂ ਵੀ ਇਹ ਵਜਨ ਘਟਾਊਗਾ ਹੀ ਘਟਾਊਗਾ। ਪਹਿਲੀ ਗੱਲ ਤਾਂ ਇਹਦੇ ਨਾਲ ਬੋਤਲ ਇੰਨੀ ਵਧੀਆ ਲਾਈ ਆ ਵੀ 6 ਬੋਤਲਾਂ ਪੀਣੀਆਂ ਹੁੰਦੀਆਂ ਨੇ, 6 ਬੋਤਲਾਂ ਫਰਿੱਜ 'ਚ ਰੱਖਣ ਲਈ ਤਿਆਰ, ਖਾਲੀ ਹੋਣ ਤੋਂ ਬਾਅਦ। ਇੰਨੀ ਵਧੀਆ ਬੋਤਲ ਲਾਈ ਹੈ ਮੈਂ, ਮਾੜੀ ਬੋਤਲ ਨਹੀਂ ਲਾਈ ਇਹਨੂੰ। ਤੇ ਦੂਜੀ ਗੱਲ, ਇਹ 'ਚ ਪਾਇਆ ਹਰੜ, ਬਹੇੜਾ, ਆਂਵਲਾ, ਤ੍ਰਿਫਲਾ ਦੇ ਗੁਣ ਨੇ। ਫਿਰ ਇਹਦੇ 'ਚ ਪਾਇਆ ਸੌਂਠ। ਫਿਰ ਇਹਦੇ ਵਿੱਚ ਪਾਈ ਬਾਈਬੜਿੰਗ। ਬਾਈਬੜਿੰਗ ਪਤਾ ਕੀ ਹੁੰਦੀ ਹੈ? ਪੇਟ ਦੇ ਕੀੜੇ ਸਾਫ਼ ਕਰਦੀ ਹੈ ਬਾਈਬੜਿੰਗ, ਜੜੀ ਬੂਟੀ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਈ ਕਾਲੀ ਮਿਰਚ। ਕਾਲੀ ਮਿਰਚ ਜਿਹੜੀ ਹੈ ਬਾਡੀ ਨੂੰ ਤਾਕਤ ਦਿੰਦੀ ਹੈ। ਫਿਰ ਇਹ 'ਚ ਤੁਲਸੀ ਦੇ ਪੱਤੇ ਔਰ ਭੂਮੀ ਆਮਲਾ ਵੀ ਪਾਇਆ ਹੋਇਆ। ਨਿਸ਼ੋਤ ਜਿਹੜਾ ਕਬਜ਼ ਨੂੰ ਦੂਰ ਕਰਦਾ, ਪੇਟ ਨੂੰ ਸਾਫ਼ ਕਰਦਾ। ਫਿਰ ਇਹ 'ਚ ਪਿਪਲੀ, ਮੱਘ ਪਿੱਪਲ ਜਿਹੜੇ ਹੁੰਦੇ ਨੇ, ਉਹ ਵੀ ਪਾਏ ਨੇ ਕਿ ਥਾਇਰਾਇਡ ਦੀ ਪ੍ਰੋਬਲਮ ਵਾਲੇ ਵੀ ਫਾਇਦਾ ਲੈ ਸਕਦੇ ਆ ਇਹਦਾ। ਫਿਰ ਇਹ 'ਚ ਨਾਗਰ ਮੋਥਾ ਪਾਇਆ ਔਰ ਇਹਦੇ ਵਿੱਚ ਪੁਨਰਨੋਵਾ। ਪੁਨਰਨੋਵਾ ਜਿਹੜਾ ਹੈਗਾ ਬਾਡੀ ਦੇ ਵਿੱਚ ਸੋਜਾ ਘਟਾਉਂਦਾ, ਸੂਜਨ ਕਿਤੇ ਵੀ ਜੋੜਾਂ ਤੇ ਹੈ, ਕਮਰ ਤੇ ਹੈ, ਇਹ ਮਤਲਬ ਤੁਹਾਡਾ ਇੰਚ ਲਾਸ ਕਰਦਾ ਪੁਨਰਨੋਵਾ। ਫਿਰ ਇਹਦੇ ਵਿੱਚ ਪਾਇਆ ਮੰਜਿਸ਼ਠਾ, ਮੰਜੀਠ, ਜਿਹੜੀ ਤਾਕਤ ਦਿੰਦੀ ਹੈ ਰੀੜ੍ਹ ਦੀ ਹੱਡੀ ਨੂੰ। ਫਿਰ ਇਹ 'ਚ ਰਾਸਨਾ ਪਾਇਆ ਜਿਹੜਾ ਦਰਦ ਮੋਢੇ ਗੋਡਿਆਂ ਦੇ ਦਰਦ ਨੂੰ ਹਟਾਉਂਦਾ। ਫਿਰ ਇਹਦੇ ਵਿੱਚ ਚਿੱਤਰਕ ਪਾਇਆ। ਚਿੱਤਰਕ ਜਿਹੜਾ ਹੁੰਦਾ ਇਹ ਪੇਟ ਦੀ ਬਦਹਜ਼ਮੀ ਨੂੰ, ਡਕਾਰ, ਖੱਟੇ, ਇਹ ਵੋ, ਇਹਨਾਂ ਚੀਜ਼ਾਂ ਨੂੰ। ਫਿਰ ਇਹਦੇ ਵਿੱਚ ਪਾਈ ਹੈ ਨਿਰਗੁੰਡੀ, ਦਰਦਾਂ ਵਾਸਤੇ ਹੁੰਦੀ ਹੈ। ਫਿਰ ਇਹਦੇ ਵਿੱਚ ਪਾਇਆ ਗਵਾਰ ਪਾਠਾ। ਗਵਾਰ ਪਾਠਾ ਮਤਲਬ ਜਿਹੜਾ ਬੈਕ ਦੀ ਦਰਦ ਨੂੰ ਠੀਕ ਕਰਦਾ। ਮਧੂ, ਹਨੀ ਪਾਇਆ ਇਹਦੇ 'ਚ, ਸ਼ਹਿਦ, ਕਸ਼ਮੀਰੀ ਵਾਲਾ ਸ਼ਹਿਦ ਪਾਉਂਦੇ ਹਾਂ ਅਸੀਂ ਇਹਦੇ 'ਚ ਵੀ ਅਸਲੀ, ਕਿਉਂਕਿ ਅਸੀਂ ਇਹਨੂੰ ਸ਼ੂਗਰ ਫ੍ਰੀ ਬਣਾਉਂਦੇ ਹਾਂ, ਇਹ 'ਚ ਚੀਨੀ ਨਹੀਂ ਪੈਂਦੀ। ਤੇ ਫਿਰ ਇਹਦੇ ਵਿੱਚ ਪਾਇਆ ਹੋਇਆ ਸਿੰਧਾ ਨਮਕ। ਸਿੰਧਾ ਨਮਕ ਬਹੁਤ ਫਾਇਦੇਮੰਦ ਹੈ ਸਾਡੇ ਲੰਗਸ ਵਾਸਤੇ। ਫਿਰ ਇਹਦੇ 'ਚ ਅਸੀਂ ਨਿੰਬੂ ਵੀ ਦਿੱਤਾ, ਕਿਉਂਕਿ ਨਿੰਬੂ ਜਿਹੜਾ ਸਵੇਰੇ ਖਾਲੀ ਪੇਟ ਪੀਂਦੇ ਉਹ ਨੁਕਸਾਨਦੇਹ ਆ। ਜਿਹੜਾ ਇਹਦੇ 'ਚ ਪਾਇਆ ਬਹੁਤ ਥੋੜ੍ਹੀ ਮਾਤਰਾ, ਉਹਨੇ ਬੈਨੀਫਿਟ ਦੇਣਾ ਹੀ ਦੇਣਾ। ਫਿਰ ਇਹ 'ਚ ਕਾਲਾ ਨਮਕ ਪਾਇਆ ਹੋਇਆ। ਉਸ ਤੋਂ ਬਾਅਦ ਇਹ 'ਚ ਮਤਲਬ ਜਿਹੜਾ ਹੈਗਾ ਬਲਾ ਮੂਲ। ਬਲਾ ਮੂਲ ਜਿਹੜੀ ਆ ਇਹ ਬਹੁਤ ਫਾਇਦੇਮੰਦ ਆ ਸਾਡੀਆਂ ਅੰਤੜੀਆਂ ਵਾਸਤੇ, ਇੰਟੈਸਟਾਈਨ ਵਾਸਤੇ, ਔਰ ਇਹ ਸਾਡੇ ਵਜ਼ਨ ਨੂੰ ਘਟਾਉਣ 'ਚ ਫਾਇਦਾ ਕਰਦਾ। ਇਹ ਪੀਣ ਵਾਲਾ ਲਿਕੁਇਡ ਹੈ ਔਰ ਨਾਲ ਇਹਦੇ ਪੰਚਮ ਗੂੰਦ ਔਰ ਗੁੱਲੂ ਗੁੱਲੂ ਕੈਪਸੂਲ ਵੀ ਦਿੱਤਾ ਜਾਂਦਾ ਔਰ ਗੋਲੀ ਵੀ ਦਿੱਤੀ ਜਾਂਦੀ ਹੈ, ਕਿਉਂਕਿ ਜਿਨ੍ਹਾਂ ਦਾ ਵਜ਼ਨ 120 ਕਿਲੋ, 100 ਕਿਲੋ, 110 ਕਿਲੋ, ਉਹਨਾਂ ਦਾ ਵਜ਼ਨ ਘਟਾਉਣ ਵਾਸਤੇ ਫਿਰ ਪੂਰਾ ਪ੍ਰੋਪਰ ਟਰੀਟਮੈਂਟ ਦੇਣਾ ਪੈਂਦਾ। ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ, ਸਲਿਮ ਟ੍ਰਿਮ ਰਹੋ ਔਰ ਸਦਾ ਖੁਸ਼ ਰਹੋ। ਸਤਿ ਸ੍ਰੀ ਅਕਾਲ।
ਸੋ ਢੇਰ ਸਾਰੀਆਂ ਗੱਲਾਂ ਕੀਤੀਆਂ ਤੁਹਾਡੇ ਨਾਲ ਗੋਇਲ ਜੀ ਨੇ, ਔਰ ਮੈਂ ਉਮੀਦ ਕਰਦੀ ਹਾਂ ਕਿ ਜਿਹੜੀਆਂ ਜਿਹੜੀਆਂ ਖਾਸ ਗੱਲਾਂ ਉਹਨਾਂ ਨੇ ਤੁਹਾਨੂੰ ਦੱਸੀਆਂ ਕਿ ਕਿਹੜੀ ਕਿਹੜੀ ਚੀਜ਼ਾਂ ਸਹੀ ਢੰਗ ਦੇ ਨਾਲ ਅਗਰ ਅਸੀਂ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਅਪਣਾਵਾਂਗੇ ਤਾਂ ਆਪਣੀ ਫੈਟ ਨੂੰ ਬਹੁਤ ਜਲਦੀ ਅਸੀਂ ਰਿਮੂਵ ਕਰ ਸਕਦੇ ਹਾਂ, ਮੋਟਾਪੇ ਤੋਂ ਅਸੀਂ ਦੂਰ ਰਹਿ ਸਕਦੇ ਹਾਂ। ਕਿਵੇਂ ਕੀ ਕੀ ਖਾਣਾ ਹੈ। ਬਹੁਤ ਚੰਗੀ ਚੰਗੀ ਜਾਣਕਾਰੀ ਤੁਹਾਡੇ ਨਾਲ ਉਹਨਾਂ ਨੇ ਸਾਂਝੀ ਕੀਤੀ ਹੈ। ਸੋ ਕੋਈ ਹੋਰ ਸਵਾਲ ਹੋਵੇ ਤੁਹਾਡਾ ਤਾਂ ਜਿਹੜੇ ਨੰਬਰ ਵੀਡੀਓ ਦੌਰਾਨ ਦਿੱਤੇ ਗਏ ਸੀ, ਇਸ ਦੇ ਉੱਪਰ ਤੁਸੀਂ ਕਾਲ ਕਰਕੇ ਜ਼ਰੂਰ ਪੂਰੀ ਜਾਣਕਾਰੀ ਲੈ ਸਕਦੇ ਹੋ। ਔਰ ਅਗਰ ਤੁਸੀਂ ਇਸ ਦੇ ਵਿੱਚੋਂ ਕੁਝ ਮੰਗਵਾਉਣਾ ਹੈ ਪਤਲੇ ਹੋਣ ਦੇ ਲਈ, ਕਿਉਂਕਿ ਜਿਵੇਂ ਅਖੀਰ ਦੇ ਵਿੱਚ Subhash Goyal ਜੀ ਨੇ ਗੱਲ ਕੀਤੀ, ਜਿਨ੍ਹਾਂ ਦਾ weight ਬਹੁਤ ਹੀ ਜ਼ਿਆਦਾ ਹੋ ਚੁੱਕਿਆ ਹੁੰਦਾ ਹੈ, ਉਹਨਾਂ ਨੂੰ ਖਾਸ ਐਕਸਟਰਾ ਐਫਰਟ ਜ਼ਰੂਰ ਲਗਾਉਣੀਆਂ ਪੈਂਦੀਆਂ ਨੇ। ਤੇ ਤੁਸੀਂ ਅਗਰ ਜਿਹੜੇ ਉਹਨਾਂ ਨੇ ਵੈਦਵਾਨ ਆਯੁਰਵੈਦ ਦੇ ਜਿਹੜੇ ਨੁਸਖੇ ਬਣਾਏ ਗਏ ਨੇ, ਉਹ ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਜ਼ਰੂਰ www.vaidban.com ਤੇ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਆਨਲਾਈਨ ਪਰਚੇਜ਼ਿੰਗ ਕਰ ਸਕਦੇ ਹੋ। ਤੇ ਹੋਰ ਆਪਣੇ ਸੁਝਾਅ ਵੀ ਤੁਸੀਂ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਜ਼ਰੂਰ ਸਾਂਝੇ ਕਰਦੇ ਰਹੋ ਜੀ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਤਾਂ ਕਰਨਾ ਹੀ, ਪਰ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਇਹਨਾਂ ਗੱਲਾਂ ਦਾ ਫਾਇਦਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜ਼ਰੂਰ ਪਹੁੰਚ ਸਕੇ। ਸੋ ਅੱਗੋਂ ਵੀ ਤੁਹਾਡੇ ਲਈ ਅਸੀਂ ਇਸੇ ਤਰ੍ਹਾਂ ਨਾਲ ਸਿਹਤ ਨਾਲ ਜੁੜੀਆਂ ਖਾਸ ਵੀਡੀਓਜ਼, ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੇਕਰ ਹੁਣ ਤੱਕ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ ਔਰ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਮੈਨੂੰ ਯਾਨੀ ਕਿ Harjot kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।